C U C E T, Chandigarh University Common Entrance Test. ਅਸੀਂ ਉਹਨੂੰ ਐਂਟਰੈਂਸ ਟੈਸਟ ਕਹਿੰਦੇ ਹਾਂ ਕਿਉਂਕਿ ਇੰਜੀਨੀਅਰਿੰਗ ਲਈ, ਮੈਨੇਜਮੈਂਟ ਲਈ, ਫਾਰਮੇਸੀ ਲਈ, ਲਾਅ ਲਈ ਇਹ ਕੰਪਲਸਰੀ ਵੀ ਹੈ, ਪਰ ਅਦਰਵਾਈਜ਼ ਇਹ ਸਕਾਲਰਸ਼ਿਪ ਟੈਸਟ ਹੈ। ਤੋ ਬੱਚਾ ਉੱਥੇ ਕਲਿੱਕ ਕਰੇਗਾ, ਰਜਿਸਟਰ ਕਰੇਗਾ। ਇੱਕ ਹਜ਼ਾਰ ਰੁਪਈਆ ਫੀਸ ਰੱਖੀ ਹੈ ਅਸੀਂ ਇਹਦੀ ਤਾਂ ਕਿ ਬੱਚਾ ਸੀਰੀਅਸ ਰਵੇ। ਵੈਸੇ ਇੱਕ ਹਜ਼ਾਰ ਰੁਪਏ ਦੇ ਬਦਲੇ 'ਚ ਅਸੀਂ ਉਹਨੂੰ ਪ੍ਰੋਸਪੈਕਟਸ ਫ੍ਰੀ ਦੇ ਦਿੰਦੇ ਹਾਂ, so it's no cost to the student. ਇੱਕ ਹਜ਼ਾਰ ਰੁਪਇਆ ਜਮ੍ਹਾਂ ਕਰਾ ਕੇ ਉਹਦੇ ਬਾਅਦ ਇਹ ਟੈਸਟ ਦੀਆਂ ਵਿਸ਼ੇਸ਼ਤਾਵਾਂ ਇਹ ਹੈ। ਪਹਿਲੀ ਵਿਸ਼ੇਸ਼ਤਾ ਕਿ ਬੱਚਾ ਆਪਣੀ ਮਰਜ਼ੀ ਦਾ ਦਿਨ ਚੁਣੇਗਾ। ਹੁਣ ਤੋਂ ਲੈ ਕੇ ਇਕੱਤੀ ਮਈ ਤੱਕ ਪਹਿਲਾ ਫੇਜ਼ ਹੈ, ਫਿਰ ਪਹਿਲੀ ਜੂਨ ਤੋਂ ਪੰਦਰਾਂ ਜੁਲਾਈ ਤੱਕ ਸੈਕੰਡ ਫੇਜ਼ ਹੈ। ਪਹਿਲੀ ਫੇਜ਼ ਦੇ ਵਿੱਚ ਅਸੀਂ ਕੋਈ ਬੱਚਾ ਨਹੀਂ ਛੱਡਾਂਗੇ, ਭਾਵੇਂ ਸਾਨੂੰ ਪੈਸੇ ਵਧਾਉਣੇ ਪੈਣ। ਜਿੰਨੇ ਬੱਚੇ ਕੁਆਲੀਫਾਈ ਕਰਨਗੇ, ਜਿੰਨੇ ਬੱਚੇ ਸਕਾਲਰਸ਼ਿਪ ਅਰਨ ਕਰਨਗੇ, ਸਭ ਦੇ ਸਾਰੇ ਦੇ ਸਾਰਿਆਂ ਨੂੰ ਦਾਖਲ ਕਰਾਂਗੇ। ਤੋ ਹੁਣ ਤੋਂ ਲੈ ਕੇ ਪਹਿਲੀ ਇਕੱਤੀ ਮਈ ਤੱਕ ਆਪਣੀ ਮਰਜ਼ੀ ਦਾ ਦਿਨ, ਆਪਣੀ ਮਰਜ਼ੀ ਦਾ ਸਮਾਂ ਔਰ ਆਪਣੇ ਘਰ ਬਹਿ ਕੇ ਬੱਚਾ ਟੈਸਟ ਦੇ ਸਕਦਾ ਹੈ। ਬੱਚੇ ਕੋਲੇ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਕਿਉਂਕਿ ਅਸੀਂ ਉਹਨੂੰ ਮੋਨੀਟਰ ਕਰਦੇ ਹਾਂ। It's a proctored test, A I base ਸਾਡੇ ਕੋਲੇ ਸੌਫਟਵੇਅਰ ਹੈ ਤਾਂ ਕਿ ਬੱਚਾ ਨਕਲ ਨਾ ਮਾਰੇ। ਉਹਦੇ ਫੇਸ ਤੋਂ, ਉਹਦੇ ਹਾਵ ਭਾਵ ਤੋਂ ਪਤਾ ਲੱਗ ਜਾਂਦਾ। ਅਗਰ ਬੱਚਾ ਨਕਲ ਮਾਰਦਾ ਤਾਂ ਉਹਨੂੰ ਮੈਸੇਜ ਚਲਾ ਜਾਊਗਾ ਕਿ you are using unfair means ਔਰ ਤੇਰਾ ਟੈਸਟ ਕੈਂਸਲ ਹੋ ਗਿਆ। ਅਗਰ ਬੱਚੇ ਦਾ ਟੈਸਟ ਕੰਪਲੀਟ ਹੋ ਜਾਂਦਾ ਤਾਂ ਉਹਨੂੰ ਉਹਦੇ ਨੰਬਰ ਦੱਸਤੇ ਜਾਣਗੇ ਵੀ ਤੇਰੇ ਸੌ ਚੋਂ ਕਿੰਨੇ ਨੰਬਰ ਆਏ ਆ। ਹੁਣ ਮੈਂ ਇਹਦੇ 'ਚ ਇੱਕ ਗੱਲ ਹੋਰ ਵਿਸ਼ੇਸ਼ ਦੱਸਣੀ ਚਾਹੁੰਦਾ, ਇਹ ਟੈਸਟ ਜਿਹੜਾ ਇੱਕੋ ਨਹੀਂ ਹੈ। ਜਿਹੜੇ ਬੱਚੇ ਨੇ ਪਲੱਸ ਟੂ ਨਾਨ ਮੈਡੀਕਲ ਕੀਤਾ, ਉਹ ਨਾਨ ਮੈਡੀਕਲ ਦਾ ਟੈਸਟ ਦਊਗਾ। ਜਿਹਨੇ ਕਾਮਰਸ ਦਾ ਕੀਤਾ, ਉਹ ਕਾਮਰਸ ਦਾ ਦੇ ਸਕਦਾ, ਮੈਡੀਕਲ ਵਾਲਾ ਮੈਡੀਕਲ ਦੇ ਸਕਦਾ, ਆਰਟਸ ਵਾਲਾ ਆਰਟਸ ਦੇ ਸਕਦਾ। ਬੱਚੇ ਨੂੰ ਐਡਵਾਂਟੇਜ ਹੈ ਇਸ ਗੱਲ ਦਾ। ਐਮ ਬੀ ਏ ਵਾਲਿਆਂ ਲਈ ਇੱਕੋ ਟੈਸਟ ਹੁੰਦਾ, ਉਹਨਾਂ ਨੂੰ ਕਾਮਨ ਦੇਣਾ ਕਿਉਂਕਿ ਤੁਹਾਨੂੰ ਪਤਾ ਉਹਦੇ ਰਿਕੁਆਇਰਮੈਂਟ ਡਿਫਰੈਂਟ ਹੁੰਦੀ ਹੈ, ਸਾਰੇ ਬੰਦੇ ਐਲੀਜੀਬਲ ਹੁੰਦੇ। ਤੋ ਬੱਚਾ ਜਦੋਂ ਉਹਦੇ ਨੰਬਰ ਆ ਜਾਣਗੇ, ਉਹਦੇ ਬਾਅਦ ਉਹਦਾ ਸਕਾਲਰਸ਼ਿਪ ਦੱਸਤਾ ਜਾਊਗਾ। ਜਿਹੜਾ ਬੱਚਾ ਨੱਬੇ ਤੋਂ ਉੱਤੇ ਨੰਬਰ ਲਊਗਾ, ਨੱਬੇ ਪ੍ਰਤੀਸ਼ਤ ਤੋਂ ਉੱਤੇ ਸਾਡੇ ਟੈਸਟ ਵਿੱਚ, ਉਹਨੂੰ ਹੰਡਰਡ ਪਰਸੈਂਟ ਸਕਾਲਰਸ਼ਿਪ। ਜੋ ਜੋ ਨੰਬਰ ਘਟਣਗੇ, ਸਕਾਲਰਸ਼ਿਪ ਦੀ ਅਮਾਉਂਟ ਘਟੇਗੀ, ਲੇਕਿਨ ਚਾਲੀ ਪ੍ਰਤੀਸ਼ਤ ਲੈਣ ਵਾਲੇ ਨੂੰ ਵੀ ਅਸੀਂ ਪੰਦਰਾਂ ਪਰਸੈਂਟ ਸਕਾਲਰਸ਼ਿਪ ਦੇਵਾਂਗੇ। ਅਸੀਂ ਇਹ ਫੈਸਲਾ ਕੀਤਾ ਕਿ ਜਿਹੜਾ ਚਾਲੀ ਪਰਸੈਂਟ ਨੰਬਰ ਲਊਗਾ ਸਾਡੇ ਟੈਸਟ 'ਚੋਂ, ਉਹਨੂੰ ਅਸੀਂ ਪੰਦਰਾਂ ਪਰਸੈਂਟ ਸਕਾਲਰਸ਼ਿਪ ਦੇਵਾਂਗੇ। ਹੁਣ ਇਹਦੇ 'ਚ ਮੈਂ ਦੋ ਚੀਜ਼ਾਂ ਹੋਰ ਕਲੀਅਰ ਕਰਨੀ ਚਾਹੁੰਦਾ। ਇੱਕ, ਪਲੱਸ ਟੂ ਦੇ ਨੰਬਰ ਸ਼ਾਮਲ ਨਹੀਂ ਕਰਦੇ ਅਸੀਂ। ਸੋ ਜਿਹੜੇ ਬੱਚਿਆਂ ਦੇ ਪਲੱਸ ਟੂ ਚੋਂ ਨੰਬਰ ਘੱਟ ਵੀ ਆਏ ਹੋਣ, ਉਹਨਾਂ ਲਈ ਵੀ ਇੱਕ ਇਹ ਸੁਨਹਿਰੀ ਮੌਕਾ ਹੈ, it's a golden chance, ਕਿ ਕਈ ਵਾਰੀ ਬੱਚਾ ਪੇਪਰ ਦਿੰਦਾ ਜਦੋਂ ਪਲੱਸ ਟੂ ਦੇ ਹੋਣਹਾਰ ਬੱਚੇ ਹੁੰਦੇ ਆ, ਕਈ ਵਾਰੀ ਨਹੀਂ ਉਹਦਾ ਮਾਈਂਡ ਸੈਟ ਪ੍ਰੋਪਰ ਨਹੀਂ ਹੁੰਦਾ, ਬੱਚਾ ਮੂਡ ਨਹੀਂ ਪ੍ਰੋਪਰ ਹੁੰਦਾ, ਕਈ ਵਾਰ ਨਹੀਂ ਪਰਫਾਰਮ ਕਰਦਾ, ਤੋ ਇਹ ਸੈਕੰਡ ਚਾਂਸ ਹੈ। ਨੰਬਰ ਦੋ, ਮਾਤਾ ਪਿਤਾ ਦੀ ਇਨਕਮ ਜਾਂ ਕੋਈ ਕਾਸਟ, ਕੋਈ ਹੋਰ ਸ਼ਰਤ ਨਹੀਂ ਹੈ ਇਹਦੇ ਤੇ। ਮਾਤਾ ਪਿਤਾ ਦੀ ਇਨਕਮ ਜਿੰਨੀ ਮਰਜ਼ੀ ਹੋਵੇ, ਇਹ ਬੱਚੇ ਦੀ ਕਾਬਲੀਅਤ ਨੂੰ ਅਸੀਂ ਰਿਵਾਰਡ ਕਰ ਰਹੇ ਹਾਂ। ਸੋ ਅਸੀਂ ਸਿਰਫ ਦੇਖਣੇ ਉਹਦੇ ਨੰਬਰ ਸਾਡੇ ਟੈਸਟ ਵਿੱਚ, ਹੋਰ ਕੋਈ ਚੀਜ਼ ਨਹੀਂ ਵੇਖਣੀ।
ਜਿਹੜਾ ਬੱਚਾ ਵੀ ਕਿਤੇ ਹੋਣਹਾਰ ਬੈਠਾ ਉਹ ਸਾਡਾ ਟੈਸਟ ਦੇਵੇ। ਇਸ ਤੋਂ ਇਲਾਵਾ ਅਸੀਂ ਫੌਜੀ ਭਾਈਆਂ ਲਈ ਦਸ ਪਰਸੈਂਟ ਸਕਾਲਰਸ਼ਿਪ ਰੱਖਿਆ, ਸਿੰਗਲ ਗਰਲ ਚਾਈਲਡ ਲਈ ਦਸ ਪਰਸੈਂਟ ਸਕਾਲਰਸ਼ਿਪ ਲਿਖਿਆ, ਸਿਬਲਿੰਗਸ ਲਈ ਦਸ ਪਰਸੈਂਟ ਹੈ, ਅਗਰ ਕੁੜੀਆਂ ਦੋਨੇ ਹੈ ਤਾਂ ਦੋਨਾਂ ਲਈ ਦਸ ਪਰਸੈਂਟ ਹੈ। ਤੋ ਪੈਰਾਮਿਲਟਰੀ ਫੋਰਸਿਸ ਦੇ ਬੱਚਿਆਂ ਲਈ ਦਸ ਪਰਸੈਂਟ ਸਕਾਲਰਸ਼ਿਪ ਹੈ। ਜੇ ਕੋਈ ਬੱਚਾ ਨੱਬੇ ਪਰਸੈਂਟ ਤੋਂ ਉੱਤੇ ਪਲੱਸ ਟੂ 'ਚ ਨੰਬਰ ਲੈਂਦਾ ਤਾਂ ਉਹਨੂੰ ਪੰਜਾਹ ਪਰਸੈਂਟ ਸਕਾਲਰਸ਼ਿਪ ਹੈ। ਪਰ ਮੈਂ ਫਿਰ ਦੁਹਰਾਉਣਾ ਚਾਹੂੰਗਾ, ਹੰਡਰਡ ਪਰਸੈਂਟ ਸਕਾਲਰਸ਼ਿਪ ਕੇਵਲ ਔਰ ਕੇਵਲ ਸਾਡੇ ਟੈਸਟ ਦੇ ਥਰੂ ਹੋਏਗਾ। ਸੋ ਮੇਰੀ ਸਲਾਹ ਸਾਰੇ ਮਾਤਾ ਪਿਤਾ ਨੂੰ ਇਹ ਹੋਏਗੀ ਕਿ ਆਪਣੇ ਬੱਚਿਆਂ ਨੂੰ ਸਾਡਾ ਟੈਸਟ ਜ਼ਰੂਰ ਦਿਵਾਉਣ, ਔਰ ਅਗਰ ਉਹ ਟੈਸਟ ਦੇ ਵਿੱਚ ਉਹਨਾਂ ਦੇ ਨੰਬਰ ਚੰਗੇ ਆ ਜਾਂਦੇ, ਸਕਾਲਰਸ਼ਿਪ ਮਿਲ ਜਾਂਦਾ। ਪਲੱਸ ਟੂ ਦੇ ਅੰਕ ਅਸੀਂ ਉਦੋਂ ਦੇਖਾਂਗੇ ਜਦੋਂ ਉਹਨੂੰ ਦਾਖਲਾ ਦੇਣਾ ਹੈ ਕਿਹੜੇ ਸਬਜੈਕਟ 'ਚ। ਮੰਨ ਲਓ ਕੰਪਿਊਟਰ ਸਾਇੰਸ ਦੀ ਗੱਲ ਕਰੀਏ ਤਾਂ ਮੇਰੇ ਕੋਲ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਅਸੀਂ ਪਝੱਤਰ ਪਰਸੈਂਟ ਵਾਲੇ ਨੂੰ ਦਾਖਲ ਕਰਦੇ ਹਾਂ। ਜੇ ਉਹਦੇ ਪਝੱਤਰ ਨਹੀਂ ਹੈ, ਫਿਰ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਦਾਖਲ ਨਹੀਂ ਹੋ ਸਕਦਾ। ਜਨਰਲ ਕੰਪਿਊਟਰ ਸਾਇੰਸ 'ਚ ਹੋ ਜਾਏਗਾ, ਕਿਸੇ ਹੋਰ 'ਚ ਹੋ ਜਾਏਗਾ, ਪਰ ਸਕਾਲਰਸ਼ਿਪ ਉਹਦਾ ਕਾਇਮ ਰਹੇਗਾ। ਸਕਾਲਰਸ਼ਿਪ ਇੱਕ ਵਾਰੀ ਮਿਲ ਗਿਆ ਤਾਂ ਦਾਖਲਾ ਜਿੱਥੇ ਉਹ ਐਲੀਜੀਬਲ ਹੈ ਉਹਨੂੰ ਉੱਥੇ ਅਸੀਂ ਦੇਵਾਂਗੇ। ਤੋ ਇਹ ਜਿਹੜੀ ਸਾਰੇ ਦੀ ਸਾਰੀ ਸਟਰਕਚਰ Chandigarh University 'ਚ ਬਣਾਈ ਹੋਈ ਹੈ, ਅਸੀਂ ਇਹਨੂੰ ਸਟੂਡੈਂਟ ਸੈਂਟਰਿਕ ਕਹਿੰਦੇ ਹਾਂ ਕਿ ਬੱਚਿਆਂ ਦੇ ਭਵਿੱਖ ਨੂੰ ਬਣਾਉਣ ਦੀ ਖਾਤਰ ਇਹ ਯੂਨੀਵਰਸਿਟੀ ਨੇ ਸਭ ਕੁਝ ਕੀਤਾ। ਔਰ ਮੈਂ ਫਿਰ ਦੁਹਰਾਉਣਾ ਚਾਹੂੰਗਾ ਕਿ ਯੂਨੀਵਰਸਿਟੀ ਜੋ ਕੁਝ ਅਚੀਵ ਕਰ ਸਕੀ ਹੈ, ਇਹ ਬੱਚਿਆਂ ਦੇ ਕਰਕੇ ਹੋ ਹੋ ਸਕਿਆ ਸੰਭਵ। ਤੋ ਮੈਂ ਅੱਜ ਇਸ ਗੱਲ ਦਾ ਫਾਇਦਾ ਉਠਾਉਂਦੇ ਹੋਏ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਨਾਲ ਮੈਂ ਬੱਚਿਆਂ ਦਾ ਤੇ ਬੱਚਿਆਂ ਦੇ ਮਾਤਾ ਪਿਤਾ ਦਾ ਧੰਨਵਾਦ ਵੀ ਕਰਨਾ ਚਾਹੁੰਦਾ throughout the country for reposing faith in Chandigarh University. ਤੋ ਉਸੇ ਦਾ ਸਦਕਾ ਸਾਡੇ ਕੋਲੇ ਅੱਜ, ਜਿੱਦਾਂ ਮੈਂ ਦੱਸਿਆ, ਪੂਰੇ ਭਾਰਤ ਤੋਂ ਬੱਚੇ ਪੜ੍ਹ ਰਹੇ ਆ।